ਕੋਈ ਦੇਖ ਵੀ ਨਾ ਲਵੇ।
ਜਾ ਹੀ ਆਵਾਂ ਮੈਂ ਪਹਿਲਾਂ ਉਹਨਾਂ ਦੇ। ਹਾਏ ਹੋਏ, ਮਾਰਤੀ ਆਵਾਜ਼ ਮਗਰੋਂ।
ਨਾ ਬਾਜ ਮਾਰਨ ਨੂੰ ਕੀ ਆ, ਫੋਨ ਆ ਰਿਹਾ ਹੈਗਾ ਤੇਰਾ, ਫਿਰ ਆਪਦਾ ਫੋਨ ਨਾਲ ਲੈ ਜਾ ਕਰ।
ਨਾਲ ਤੇ ਤੇਥੋਂ ਸੁਣਿਆ ਨਹੀਂ ਗਿਆ ਕਿਹਦਾ?
ਤੁਸੀਂ ਉਹ ਪੁੱਛ ਲਓ, ਤੁਹਾਡੇ ਨਾਲ ਗੱਲ ਕਰਨ ਨੂੰ ਕਹਿ ਰਹੇ ਨੇ।
ਹੈਲੋ, ਹਾਂ ਸੁੱਖ, ਅੱਛਾ ਠੀਕ ਹੈ। ਵੇ ਮੇਰੀ ਗੱਲ ਸੁਣ, ਗੱਲ ਪੱਕੀ ਕਰੀ, ਆਏ ਨਾ ਹੋਵੇ ਕੋਈ ਲਾਰੇ ਬੁੱਤੇ ਵਾਲੀ ਗੱਲ ਨਾ ਹੋਵੇ। ਕੱਲ੍ਹ ਨੂੰ ਹੋਣਗੇ? ਅੱਛਾ ਠੀਕ ਹੈ। ਉਂਝ ਸਾਰਾ ਕੁਛ ਸੈੱਟ ਹੈ, ਵਧੀਆ ਹੈ। ਚੱਲ ਕੋਈ ਨਾ, ਤੂੰ ਆ ਜੀ। ਚੱਲ ਠੀਕ ਹੈ, ਚੰਗਾ। ਨਾ ਨਾ, ਤਿਆਰੀ ਰੱਖਾਂਗੇ ਅਸੀਂ ਪੂਰੀ। ਚੰਗਾ, ਓਕੇ। ਲੈ ਰੱਬ ਕਰੇ ਹੁਣ ਤਾਂ ਪਸੰਦ ਕਰ ਹੀ ਜਾਣ ਮੇਰੀ ਕੁੜੀ ਨੂੰ। ਹੈਂ, ਪਹਿਲਾਂ ਤਿੰਨ ਚਾਰ ਰਿਸ਼ਤੇ ਮੁੜ ਗਏ, ਪਤਾ ਨਹੀਂ ਇਹਦੇ ਕਮਲੀ ਜੀ ਦੇ ਕਰਮਾਂ ਨੂੰ ਕੀ ਹੈ, ਐਡੇ ਕਰਮ ਕਿਉਂ ਠੰਡੇ ਨੇ। ਚੱਲ ਐਤਕੀ ਤਾਂ ਬਾਬੇ ਨੇ ਕਹਿ ਦਿੱਤਾ ਸੀ ਵੀ ਹੋ ਜੂ ਰਿਸ਼ਤਾ, ਪੱਕਾ ਹੀ ਹੋਊਗਾ। ਲੈ ਬਾਬੇ ਦੇ ਲੱਡੂਆਂ ਦਾ ਡੱਬਾ ਚੜਾ ਕੇ ਆਉਂਗੀ ਮੈਂ ਤਾਂ। ਲੈ ਵੇ ਮੁੰਡਿਆ, ਵੇ ਤੈਨੂੰ ਖੁਸ਼ਖਬਰੀ ਦੱਸਦੀ ਆ।
ਕਿਹਦੇ ਨਾਲ ਲੱਗ ਗਈ ਮੰਮੀ ਫੋਨ ਤੇ?
ਉਹ ਸੁੱਖ ਨਹੀਂ ਹੈਗਾ ਜਿਹੜਾ ਉਹਦਾ, ਆਹੋ ਉਹਦਾ ਫੋਨ ਸੀਗਾ।
ਬੋਣਾ ਜਾ। ਅੱਛਾ,
ਵੇ ਉਹ ਕਹਿੰਦੇ ਜਿੰਨੇ ਨਿੱਕੇ ਓਨੇ ਹੀ ਤਿੱਖੇ, ਤੇਜ਼ ਬਹੁਤ ਆ ਉਹ।
ਗੱਲ ਵੀ ਦੱਸੋਗੇ, ਬੁਝਾਰਤਾਂ ਪਾਈ ਜਾਂਦੀ ਐ।
ਵੇ ਕੱਲ ਨੂੰ ਆਪਣੀ ਕੁੜੀ ਨੂੰ ਵੇਖਣ ਵਾਲੇ ਆਉਣਗੇ।
ਉਹੀ ਗੱਲਾਂ ਫੇਰ, 20 ਵਾਰ ਆ ਗਏ, ਕੋਈ ਹਾਂ ਨਾ ਕਰਕੇ ਜਾਂਦਾ ਕੋਈ?
ਲੈ, ਜਿੱਥੇ ਸੰਜੋਗ ਹੋਣੇ ਨੇ ਉੱਥੇ ਹੋ ਹੀ ਜਾਣਾ ਹੈ। ਹੁਣ ਨੂੰ ਕੀ ਹੈ, ਹੁਣ ਕੁਵਾਰੀ ਥੋੜੀ ਰਹਿਣ ਲੱਗੀ ਹੈ।
ਉਹ ਕਾਹਨੂੰ ਮਾਂ, ਉਹਦੇ ਕਰਕੇ ਮੇਰਾ ਨਹੀਂ ਹੁੰਦਾ ਹੈਗਾ। ਜੇ ਉਹਦਾ ਹੋਊਗਾ ਮਾੜਾ ਮੋਟਾ ਕੋਈ ਮੈਨੂੰ ਆਣਗੇ।
ਹੁਣ ਧੱਕੇ ਨਾਲ ਥੋੜੀ ਕਿਸੇ ਦੇ ਘਰੇ ਤੋਰਨੀ ਹੈ ਵੀ ਧੱਕੇ ਨਾਲ ਫੜਾ ਦਿਆਂਗੇ ਹੱਥ ਅਸੀਂ ਆਪਦੀ ਕੁੜੀ ਦਾ। ਹੱਦ ਹੋਈ ਪਈ ਤੇਰੇ ਵਾਲੀ।
ਓਏ ਪਤਾ ਨਹੀਂ ਕਹੀ ਜੀ ਕਿਸਮਤ ਲੈ ਕੇ ਆਈ ਹੈ ਉਹਦਾ ਕੌਣ ਆ। ਮੇਰਾ ਕੰਮ ਵੀ ਰੋਕਿਆ ਪਿਆ, ਆਪ ਨਹੀਂ ਜਾਂਦੀ ਨਾ ਮੈਨੂੰ ਕਿਸੇ ਦਾ ਕੋਈ ਰਿਸ਼ਤਾ ਆਉਂਦਾ ਹੈਗਾ।
ਬੇ ਹੋ ਜੂਗਾ, ਹੋ ਜੂਗਾ ਤੇਰਾ ਵੀ। ਉਹਨੇ ਕਹਿਤਾ ਵੀ ਵਧੀਆ ਘਰ ਹੈ, ਜ਼ਮੀਨ ਜਾਇਦਾਦ ਤਾਂ ਸਾਰਾ ਕੁਝ ਵਧੀਆ, ਵੀ ਉਹਨਾਂ ਤੋਂ ਬਸ ਕੁੜੀ ਘਰ ਸਾਂਭਣ ਵਾਲੀ ਚਾਹੀਦੀ ਏ, ਨਾ ਉਹਨਾਂ ਨੂੰ ਦੇਣ ਲੈਣ ਦੀ ਏ, ਨਾ ਉਹਨਾਂ ਸੋਹਣ ਪੁਣੇ ਦੀ ਏ। ਚੱਲ ਕੋਈ ਨਹੀਂ।
ਮੇਰੀ ਤਾਂ ਸੁਣ ਲੈ, ਸੁੱਖ ਨੇ ਕਿਹੜਾ ਦੱਸਿਆ ਵੀ ਉਹਦਾ ਰੰਗ ਰੁੰਗ ਇੰਨਾ ਪੱਕਾ ਹੈ। ਉਹ ਕੱਲ੍ਹ ਨੂੰ ਆ ਗਏ, ਕੱਲ੍ਹ ਨੂੰ ਐਂ ਮੁੜ ਜਾਣਗੇ ਫਿਰ ਦੇਖ ਕੇ, ਫਿਰ ਕਹੀਂ ਜਾਈ।
ਆ ਮੂੰਹ ਚੋਂ ਨਾ ਚੱਜ ਦੀ ਗੱਲ ਕੱਢ ਲੈ, ਬੂਥਾ ਨਹੀਂ ਚੱਜਦਾ ਤੇ ਬੋਲਦਾ ਚੱਜ ਦਾ ਪੈ। ਬਾਹਲਾ ਸੋਹਣਾ ਤੂੰ ਉਹਦੇ ਨਾਲੋਂ, ਹਰ ਵੇਲੇ ਉਹਦੇ ਤੇ ਕੋਸਦਾ ਰਹਿਣਾ ਤੂੰ।
ਕਰ ਲੈ ਰਿਸ਼ਤੇ।
ਹਾਂ।
ਹੱਦ ਹੀ ਹੋ ਗਈ ਹੈ, ਹੋ ਜਾਊਗਾ ਤੇਰਾ ਵੀ, ਬਾਹਲੀ ਆਖਰ ਆਈ ਪਈ ਤੈਨੂੰ ਵਿਆਹ ਕਰਾਉਣ ਦੀ ਪਹਿਲਾਂ ਹੀ। ਲੋਕੀ ਤਾਂ ਕਹਿੰਦੇ ਨੇ ਨਾ ਪਿੱਛੋਂ ਆਵਾਜ਼ ਮਾਰੀ ਮਾੜੀ ਹੁੰਦੀ ਹੈ, ਪਰ ਨਾ ਅੱਜ ਤੇਰੀ ਆਵਾਜ਼ ਮਾਰੀ ਵਧੀਆ ਕਰਮਾਂ ਵਾਲੀ ਹੋਈ ਹੈ।
ਕੀ ਹੋ ਗਿਆ ਮਾਂ? ਹੋ ਕੀ ਗਿਆ ਮਾਂ?
ਤੈਨੂੰ ਵੇਖਣ ਵਾਲੇ ਆਉਣਗੇ।
ਤੈਨੂੰ ਸਾਰਾ ਦਿਨ ਮੇਰੇ ਵਿਆਹ ਦੀ ਪਈ ਰਹਿੰਦੀ ਆ, ਹਾਲੇ ਮੈਨੂੰ ਪੜ੍ਹ ਤਾਂ ਲੈਣ ਦੇ।
ਤਾਂ ਪੜ੍ਹਨ ਨੂੰ ਉਹ ਦੱਸ ਤੇਰੇ ਤੋਂ ਕਿਤਾਬਾਂ ਖੋਹਣ ਲੱਗਾ? ਜਿੰਨੇ ਪੜ੍ਹਾਉਣੀ ਆ ਅਗਲਾ ਆਪਦੇ ਘਰੇ ਵੀ ਲਿਜਾ ਕੇ ਪੜ੍ਹ ਲੂ, ਪੜ੍ਹਾ ਲੂਗਾ। ਘਰ ਵਧੀਆ ਮਿਲਦਾ ਹੈ, ਵਧੀਆ 5 ਕਿੱਲੇ ਜ਼ਮੀਨ ਹੈ, ਚੰਗੀ ਵਧੀਆ ਕੋਠੀ ਪਾਈ ਹੋਈ ਅਗਲੇ ਨੇ, ਵਧੀਆ ਪੜ੍ਹਿਆ ਲਿਖਿਆ ਨੌਕਰੀ ਲੱਗਿਆ ਪਿਆ, ਹੋਰ ਤੈਨੂੰ ਕੀ ਚਾਹੀਦਾ?
ਮਾਂ, ਪਰ ਤੈਨੂੰ ਪਤਾ ਤਾਂ ਹੈਗਾ ਹਾਲੇ ਮੇਰੀ ਪੜ੍ਹਾਈ ਅੱਧੀ ਰਹਿੰਦੀ ਆ, ਮੈਨੂੰ ਪੜ੍ਹਾਈ ਤਾਂ ਕਰ ਲੈਣ ਦੇ।
ਨਹੀਂ ਚੱਲ ਤੈਨੂੰ ਹੁਣ ਕੀ ਕਹਿਣਾ, ਫੇਰ ਕਹੇਂਗੀ ਮਾਂ ਮੈਨੂੰ ਐਂ ਕਹਿੰਦੀ ਹੈਗੀ। ਲੋਕੀ ਤਾਂ ਸਾਰੇ ਐਂ ਕਹਿੰਦੇ ਨੇ ਮਾਂ ਏਡੀ ਗੋਰੀ ਚਿੱਟੀ ਏਡਾ ਫਲਾਣਾ ਢਿਮਕੀ ਹੈ, ਤੇ ਆਹ ਧੀ ਦਾ ਰੰਗ ਪਤਾ ਨਹੀਂ ਕਿਹਦੇ ਤੇ ਗਿਆ ਹੈ ਅੱਗੋਂ। ਠੀਕ ਹੈ, ਲੋਕਾਂ ਦੀਆਂ ਨਾ ਮੂੰਹ ਬੰਦ ਕਰਨੇ ਨਾ ਮੂੰਹ। ਮੇਰੀ ਕੁੜੀ ਚੰਨ ਨਾਲੋਂ ਸੋਹਣੀ ਹੈ। ਹਾਂ ਮੈਨੂੰ ਪਤਾ ਨਾ ਚੰਗੇ ਘਰ ਦਾ ਰਿਸ਼ਤਾ ਆਊਗਾ ਜਿੱਦਣ ਵੀ ਆਉਂਦਾ। ਆਪਣੀ ਤਾਂ ਰੱਬ ਕਰਕੇ ਨਾ ਆਹੀ ਆ ਜੇ, ਕੀ ਪਤਾ ਬਾਬੇ ਦੇ ਬੋਲ ਐ ਕਿ ਸੱਚੇ ਹੋ ਜਾਣਾ ਹਨਾ। ਚੱਲ ਕੋਈ ਨਾ।
ਚੱਲ ਚੰਗਾ ਮਾਂ।
ਹਾਂ ਤੂੰ ਮੇਰੀ ਗੱਲ ਸੁਣ, ਤਿਆਰ ਤੁਰ ਹੋ ਜੀ ਵਧੀਆ।
ਚੰਗਾ।
ਚੰਗਾ ਵਧੀਆ ਸੋਹਣਾ ਸੋਹਣਾ ਪਾਊਡਰ ਪਾਡਰ ਲਾ ਲਈ, ਸੁਰਮਾ ਸਰਮਾ ਪਾ ਲਈ, ਸਾਰਾ ਕੁਛ। ਜੇ ਕਹਿੰਦੀ ਤੇ ਮੈਂ ਕਹਿੰਦੀ ਸ਼ਾਮ ਨੂੰ ਫੇਸ਼ੀਅਲ ਕਰਾ ਆਈ।
ਨਹੀਂ ਨਹੀਂ ਮਾਂ, ਬਸ ਕੋਈ ਨਾ, ਮੈਂ ਆਪੇ ਤਿਆਰ ਹੋ ਜਾਊਂਗੀ।
ਬਸ ਠੀਕ ਹੈ, ਚੰਗਾ।
ਲੈ ਉੱਤੋਂ ਮਾਂ ਹੁਣ ਇਹਨੂੰ ਅੱਡ ਮੈਨੂੰ ਘਰੋਂ ਕੱਢਣ ਦੀ ਕਾਹਲੀ ਹੋਈ ਪਈ ਹੈਗੀ। ਅੱਜ ਆਹ ਰਿਸ਼ਤਾ ਆ ਗਿਆ, ਅੱਜ ਆਹ ਰਿਸ਼ਤਾ ਆ ਗਿਆ। ਵੀ ਮੈਂ ਦੱਸ ਤੁਹਾਨੂੰ ਉਰੇ ਕੀ ਕਹਿਣੀ ਆ, ਮੈਨੂੰ ਪੜ੍ਹਨ ਤਾਂ ਦੇ ਦਿਓ ਵੀ ਅੱਗੇ ਜਾ ਕੇ ਕੰਮ ਹੀ ਕਰਨੇ ਨੇਗੇ। ਹਾਂ ਅੱਜ ਇਹਨੂੰ ਦੱਸ ਦੂੰਗੀ ਤੂੰ ਇਹਨੇ ਦੁਖੀ ਕੀਤਾ ਵਾ, ਮੈਂ ਨਹੀਂ ਹੈਗਾ ਵੀ ਘਰੇ ਗੱਲ ਕਰ ਲਈ। ਚੱਕ ਲਾ। ਹੈਲੋ, ਹਾਂ ਜੀ, ਕਿੱਥੇ ਹੋ ਤੁਸੀਂ? ਮੈਂ ਤਾਂ ਘਰੇ ਆ ਗਈ ਆ। ਮੰਮੀ ਆਈ ਸੀ ਹੁਣ ਫਿਰ ਮੇਰੇ ਕੋਲ, ਕਹਿੰਦੀ ਹੁਣ ਫੇਰ ਰਿਸ਼ਤਾ ਆ ਗਿਆ। ਯਾਰ ਮੈਂ ਤੈਨੂੰ ਕਿੰਨੀ ਵਾਰ ਕਹਿਤਾ ਕਿ ਤੂੰ ਆਪਣੇ ਘਰੇ ਗੱਲ ਕਰ ਲੈ ਨਾ। ਰਿਸ਼ਤੇ ਰਿਸ਼ਤੇ ਤਾਂ ਸਾਡੇ ਘਰੇ ਆਏ ਆਉਂਦੇ ਨੇ ਜਿਵੇਂ ਪਲਾਟ ਵੇਖਣ ਵਪਾਰੀ ਆਉਂਦੇ ਹੁੰਦੇ ਨੇ। ਜੇ 4 ਦਿਨਾਂ ਨੂੰ ਮੇਰਾ ਵਿਆਹ ਕਰਤਾ ਫਿਰ ਫਿਰੀ ਜਾਈਂ ਇੱਥੇ ਗੇੜੇ ਦਿੰਦਾ। ਰਿਸ਼ਤੇ ਰਿਸ਼ਤੇ ਤਾਂ ਮੇਰੀ ਮਾਂ ਨੂੰ ਐਡੀ ਕਾਹਲੀ ਹੋਈ ਪਈ ਆ ਮੈਨੂੰ ਘਰੋਂ ਕੱਢਣ ਦੀ। ਕਿੰਨੀ ਵਾਰ ਕਹਿਤਾ ਯਾਰ, ਕਿੰਨੇ ਹਾੜੇ ਕੱਢਦੀ ਆ ਮੈਂ ਤੇਰੇ। ਤੂੰ ਘਰੇ ਗੱਲ ਕਰਨੀ ਹੈ ਕਿ ਨਾ, ਮੈਨੂੰ ਸਾਫ਼-ਸਾਫ਼ ਦੱਸ ਦੇ। ਹਾਂ ਠੀਕ ਆ, ਛੇਤੀ ਘਰੇ ਗੱਲ ਕਰ ਲਿਓ ਯਾਰ। ਠੀਕ ਹੈ।
ਨਾਲ ਹੀ ਵਗ ਗਿਆ ਉਹਦਾ।
ਵੇ ਆ ਜਾਂਦਾ ਹੈ।
ਕੀ ਬੁੜ ਬੁੜ ਜੀ ਕਰੀ ਜਾਂਦੇ ਹੋ?
ਮਾਂ ਕਿਤੇ ਨਾਲੇ ਵਗ ਗਿਆ।
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ ਸਾਂ, ਕੁੜੀ ਦਾ ਤਾਂ ਜਦੋਂ ਹੋਊਗਾ ਹੋਊਗਾ ਰਿਸ਼ਤਾ, ਇਹਦਾ ਕਰਾ ਪਹਿਲਾਂ।
ਇਹਨੂੰ ਕੌਣ ਕਰੂ ਬੁੱਢ ਬੜੇ ਨੂੰ?
ਉਹ ਦੇਖ ਕੇ ਬੋਲਿਆ ਕਰਦੇ ਨੇ।
ਸਭ ਕੁਝ। ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਕੁੜੀ ਵਾਲਿਆਂ ਨਾਲ ਵੀ ਸਾਰੀ।
ਵੇ ਕੁੜੀ ਵਾਲੇ ਤਾਂ ਅਸੀਂ ਆ।
ਹਾਂ, ਫਿਰ ਮੈਂ ਤੁਹਾਡੇ ਬਾਰੇ ਗੱਲ ਕਰਕੇ ਆਇਆ ਵੀ ਕੁੜੀ ਵਾਲੇ ਸਮਝਦਾਰ ਬੰਦੇ ਨੇ।
ਹਾਂ ਹਾਂ,
ਉਹਦਾ ਆਪੇ ਉਲਝ ਰਿਹਾ, ਕੀ ਕਰਾਵੇਂਗਾ ਰਿਸ਼ਤੇ ਤੂੰ?
ਤੂੰ ਵੀ ਸਮਾਈ ਰੱਖੋ, ਆਪਾਂ ਸਾਰੀ ਗੱਲ ਨਿਬੇੜ ਲਵਾਂਗੇ।
ਵੇ ਤੂੰ ਚੁੱਪ ਕਰ ਜਾ।
ਤੂੰ ਹੀ ਨਹੀਂ ਚੁੱਪ ਕਰਦਾ ਇੱਕ ਤਾਂ ਯਾਰ।
ਬੇੜੀ ਲਾਈ ਖੜਿਆ ਬੇੜੀ।
ਮੇਰੀ ਗੱਲ ਸੁਣ, ਕੁੜੀ ਪਸੰਦ ਆ ਉਹਨਾਂ ਦੇ?
ਆ ਬਹੁਤ ਬਹੁਤ, ਉਹ ਤਾਂ ਅੱਜ ਹੀ ਕਹਿੰਦੇ ਸੀ ਵੀ ਅਸੀਂ ਹੁਣ ਲੈ ਜਾਣਾ। ਮੈਂ ਕਿਹਾ ਵੀ ਤੁਸੀਂ ਇੱਕ ਦੋ ਦਿਨ ਰੁਕ ਜਾਓ, ਫੇਰ ਅਸੀਂ ਲੈਣੇ ਦੇਣੇ ਦਾ ਵੀ ਕਰਾਂਗੇ ਥੋੜਾ ਬਹੁਤਾ।
ਓਏ, ਤੂੰ ਤਾਂ ਪਹਿਲਾਂ ਵੀ ਕਹਿ ਕੇ ਗਿਆ ਇੰਨੇ ਵਾਰੀ, ਉਹ ਖਾ ਪੀ ਕੇ ਮੁੜ ਜਾਂਦੇ ਨੇ, ਵਾਪਸ ਕੋਈ ਆਉਂਦਾ ਨਹੀਂ।
ਉਹ ਫੇਰ ਕੀ ਹੋ ਗਿਆ?
ਫੇਰ ਕੀ, ਬੁੜਾ ਹੋਣ ਲੱਗਿਆ, ਚਿੱਟੇ ਆ ਗਏ।
ਤੂੰ ਅੱਠ ਸੋਨੂੰ ਸੀਤੋ ਵਾਲਾ ਬਣਦਾ ਫਿਰਦਾ,
ਦੇਖ,
ਹਾਂ, ਸੋਨੂੰ ਸੀ ਥੋੜਾ ਹਾਸੀ ਵਾਲੀਆਂ ਗੱਲਾਂ ਸੁਣਾਉਣ ਲੱਗ ਗਿਆ ਉਰੇ ਆ ਕੇ ਸਾਨੂੰ।
ਖੜਦੇ ਨਹੀਂ ਯਾਰ। ਖਾਸੀ ਵਾਲੀਆਂ ਗੱਲਾਂ ਸੁਣਾਉਣ ਲੱਗ ਗਿਆ ਨਾਲੇ ਹੋਰ। ਤੂੰ ਖੜ ਜਾ, ਉਹ ਮੁੱਖ ਮੰਤਰੀ ਨੇ 55 ਸਾਲ ਦੇ ਨੇ ਕਰਾਇਆ, ਹੋ ਜੂ ਤੇਰਾ ਵੀ।
ਹਾਂ, ਇਹਨੂੰ ਤਾਂ ਕਾਹਲੀ ਲੱਗੀ ਪਈ ਵੀ ਛੇਤੀ ਕੁੜੀ ਨੂੰ ਕੱਢ ਇੱਥੋਂ, ਮੇਰਾ ਛੇਤੀ ਹੋਵੇ।
ਛੜਿਆਂ ਦੀ ਸਰਦਾਰੀ ਹੈ, ਜੇ ਰਹਿ ਜਾਏਗਾ ਛੜਾ ਪ੍ਰਧਾਨ ਪ੍ਰਧੂਨ ਮੰਤਰੀ ਬਣਾਦਾ, ਕਿਧਰੇ ਨਹੀਂ ਤੈਨੂੰ ਉਹ ਹੁੰਦਾ।
ਹਾਂ,
ਫਿਰ ਕਰਾਈ ਚੱਲੀ, ਚਾਹੇ 100 ਨਾਲ ਕਰਾ ਲਈ।
ਬੜੀ ਖੜਿਆ ਪ੍ਰਧਾਨ ਮੰਤਰੀ।
ਆਹੋ, ਬਣਿਆ ਖੜਾ।
ਆਪਾਂ ਕੋਈ ਨਹੀਂ, ਪਹਿਲਾਂ ਕੁੜੀ ਦਾ ਕਰਾਂਗੇ, ਮੈਂ ਗੱਲਬਾਤ ਕਰਕੇ ਆਉਂਗਾ, ਤੁਸੀਂ ਠੰਡੇ ਰਹੋ।
ਨਾਲੇ ਮੇਰੀ ਗੱਲ ਸੁਣ ਲੈ, ਕੱਲ ਕਲੋਂ ਨੂੰ ਐ ਨਾ ਹੋਵੇ ਵੀ ਕੁਛ ਮੰਗ ਕੇ ਖੜ ਜਾਣ।
ਲੈ,
ਦੇਵਾਂਗੇ ਦੀ ਸਭ ਕੁਛ ਹੀ, ਪਰ ਮੂੰਹੋਂ ਮੰਗਣ ਨਾ ਕੁਛ।
ਹਾਂ,
ਜ਼ਿੰਮੇਵਾਰੀ ਹੈ ਮੇਰੀ, ਕਿੱਦਾਂ ਦੀਆਂ ਗੱਲਾਂ ਕਰਦੀਆਂ ਤੂੰ ਨਿਰਮਲ ਕੁਰੇ।
ਹਾਂ, ਬਸ।
ਹਾਂ, ਚੱਲ ਠੀਕ ਹੈ, ਚੰਗਾ।
ਆਹੋ, ਤੇ ਮਾੜਾ ਗੌਰ ਰੱਖੀ ਇਹਦਾ ਵੀ।
ਇਹ
ਮੈਂ ਤੈਨੂੰ ਕੜਾ ਪਾਉਂਗੀ।
ਉਹ ਤਰਸਲੇ ਦਾ ਕੀ ਹੋਊਗਾ ਉਹਦੇ ਨਾਲ ਕੋਈ ਪਾਲਦਾ ਦੇਖਿਆ।
ਲੈ, ਇਹ ਤਾਂ ਮਾਂ ਗੱਲਾਂ ਗੱਲਾਂ ਵਾਲੀ ਐ।
ਤੂੰ ਨਾ ਪਾਣੀ 'ਚ ਮਧਾਣੀ ਨਾ ਪਾਇਆ ਕਰ, ਫਿਰ ਕਹਿੰਦਾ ਮੈਨੂੰ ਬੋਲਦੀ ਐ, ਲੜਦੀ ਐ।
ਕੀ ਕਹਾਂ?
ਮਾੜਾ ਮੋਟਾ ਮੂੰਹ ਨੂੰ ਬੰਦ ਕਰ ਲਿਆ ਕਰ, ਆ ਜਬਲੀਆਂ ਮਾਰਨ ਲੱਗ ਜਾਣਾ ਹਰ ਇੱਕ ਦੇ ਆਏ ਤੋਂ।
ਇਹ ਪਹਿਲਾਂ ਵੀ 10 ਵਾਰੀ ਆ ਗਿਆ, ਕੁਛ ਕਰਕੇ ਗਿਆ ਕਿ ਖਾ ਪੀ ਕੇ, ਖਾ ਕੇ ਬਿਸਕੁਟ ਭੁਜੀਆ ਗਿਰੀ, ਐ ਵਾਪਸ ਆਉਂਦਾ ਨਹੀਂ ਹੈਗਾ।
ਆ ਗਿਰੀਆਂ ਨੂੰ ਤੂੰ ਗਾਂ ਦੀ ਲਿਆਤੀਆਂ ਦੇਸੀ ਘਿਓ ਚ ਤਲ ਕੇ ਗਿਰੀਆਂ, ਆ 10 ਰੁਪਈਆਂ ਵਾਲਾ ਪੈਕਟ ਲਿਆ ਕੇ ਖਵਾਤਾ, ਹੋਰ ਕਿਹੜੇ ਗਿਰੇ ਖਾ ਗਿਆ ਉਹ।
ਚੱਲ ਚੰਗਾ।
ਆ ਲੈ, ਮੂੰਹ ਹੀ ਕਾਹਲੀ ਲੱਗੀ ਪਈ ਇਹਨੂੰ।
ਇਹ ਆ ਜਾ ਮੰਮੀ, ਪੂਰੀ ਲੇਟ ਕਰਾਈ ਜਾਂਦੀ ਐ ਤੂੰ, ਇੰਨਾ ਟਾਈਮ ਹੋ ਗਿਆ।
ਚੱਲ ਹਜੇ ਉੱਥੇ ਨਹੀਂ, ਮੇਰੀ ਗੱਲ ਸੁਣ, ਗੇਟ ਲਾ ਲੈ, ਸਾਨੂੰ ਨਾ ਉੱਥੇ ਡਾਕਟਰ ਦੇ ਪਰਚੀ ਕਟਾ ਕੇ ਮਾੜਾ ਮੋਟਾ ਟਾਈਮ ਵੀ ਲੱਗ ਜਾਊਗਾ। ਠੀਕ ਹੈ?
ਠੀਕ ਆ ਮਾਂ, ਕੋਈ ਨਾ, ਤੂੰ ਟੈਨਸ਼ਨ।
ਆ ਫੋਨ ਤੇ ਨਾ ਲੱਗੀ ਰਹੀ, ਮਾੜਾ ਮੋਟਾ ਕੰਮ ਕੁਮ ਕਰ ਲਈ।
ਕੋਈ ਨਾ ਮਾਂ, ਮੈਂ ਆਪੇ ਕਰ ਲੂੰ।
ਚੱਲ ਵੇ,
ਉਹ ਗੱਲ ਮੇਰੀ ਸੁਣ, ਕੁੰਡੀ ਲੱਗੀ ਹੋਈ ਐ, ਕੁੰਡੀ ਤਾਰਦੀ ਟਾਈਮ ਨਾਲ।
ਹਾਂ ਵੀਰੇ। ਚੰਗਾ ਚੰਗਾ ਚੰਗਾ, ਤੁਸੀਂ ਚੱਲ ਜਾਓ,
ਤੂੰ
ਹੋਰ
ਮੈਂ ਆਪੇ ਕਰ।
ਗੇਟ 'ਚ ਖੜ ਕੇ ਤਾਂ ਰੌਲਾ ਪਾਉਣ ਲੱਗਿਆ, ਤੂੰ ਕੁੰਡੀ ਲੱਗੀ ਨਾਲੇ ਹੋਰ ਹੈ ਬੁੱਕਾ ਟੱਡੇ ਐਡਾ ਵੱਡਾ।
ਚੰਗਾ ਜੀ ਮਾਂ।
ਤੇਰੇ ਵੀ ਆਹੀ।
ਲੈ ਮਾਂ ਹੋਰ ਤਾਂ ਬਾਕੇ, ਵੈਸੇ ਵੀ ਹੁਣ ਇਹਨਾਂ ਨੇ ਤਾਂ 2-3 ਘੰਟੇ ਆਉਣਾ ਨਹੀਂ, ਤੇ ਮੈਂ ਲਾਵਾਂ ਅਜੇ ਨੂੰ ਫੋਨ, ਅੱਜ ਕਰਦੀ ਹਾਂ ਉਹਨਾਂ ਨਾਲ ਗੱਲ। ਹਾਂ, ਕਹਿਣੀ ਆ ਵੀ ਘਰੇ ਕੋਈ ਨਹੀਂ, ਵੀ ਘਰੇ ਆ ਜਾ। ਲੈ ਪਹਿਲਾਂ ਤਾਂ ਇਹਦੇ ਨਾਲ ਕਰਾਂ ਗੱਲ।
ਹੈਲੋ, ਹਾਂ ਜੀ, ਕਿੱਥੇ ਆ ਤੂੰ? ਤੂੰ ਸਾਰਾ ਦਿਨ ਆਪਦੇ ਦੋਸਤਾਂ ਨਾਲ ਫਿਰੀ ਜਾਇਆ ਕਰ। ਜਿਹੜੀ ਤੈਨੂੰ ਮੈਂ ਕੱਲ ਗੱਲ ਆਖੀ ਸੀ, ਗੌਰ ਕਰੀ ਆ ਮਾੜੀ ਜਿਹੀ ਉਹ ਤੇ? ਅੱਛਾ, ਤੈਂ ਤਾਂ ਕਾਹਨੂੰ ਕਰਨੀ ਆ ਗੌਰ। ਅੱਛਾ ਚੰਗਾ, ਮੇਰੀ ਗੱਲ ਸੁਣ, ਮੰਮੀ ਹੋਰ ਨਾ ਅੱਜ ਡਾਕਟਰ ਦੇ ਗਏ ਨੇ, ਉਹਨਾਂ ਨੇ ਤਾਂ ਵੈਸੇ ਵੀ 2-3 ਘੰਟੇ ਆਉਣਾ ਨਹੀਂ ਹੈਗਾ। ਹਾਂ, ਤੇ ਤੂੰ ਨਾ ਘਰੇ ਆ ਜਾ, ਵੀਰਾ ਵੀ ਨਹੀਂ ਹੈਗਾ ਘਰੇ, ਘਰੇ ਮੈਂ ਇਕੱਲੀ ਹੂੰ ਆ। ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਤੈਨੂੰ ਕਿਹਾ ਨਾ, ਬਸ ਤੂੰ ਆ ਜਾ। ਠੀਕ ਆ। ਕਿੰਨਾ ਟਾਈਮ ਹੋ ਗਿਆ, ਆਈ ਨਹੀਂ ਹੈਗਾ। ਤੂੰ ਇੱਧਰ ਦੀ ਕਿੱਧਰ ਦੀ?
ਉਹ ਮੈਂ ਮਗਰਲੇ ਗੇਟ ਆਏਗਾ, ਤੁਹਾਡੇ ਅੱਗੇ ਬਹੁਤ ਫਿਰਦੇ ਹੁੰਦੇ ਨੇ ਜਵਾਕ ਜੀ।
ਅੱਛਾ ਚੱਲ ਵਧੀਆ, ਆ ਜਾ ਉੱਤੇ ਆ ਜਾ।
ਐਕਸ਼ਨ। ਮੈਨੂੰ ਲੱਗਦਾ ਤੂੰ ਮੈਨੂੰ ਕਟਵਾਏਂਗੀ ਅੱਜ।
ਕੀ ਕਟਵਾਉਂ? ਨਹੀਂ ਕਟਵਾਉਂਦੀ, ਨਾਲੇ ਵੈਸੇ ਵੀ ਅੱਜ ਸਾਡੇ ਘਰੇ ਕੋਈ ਨਹੀਂ ਹੈਗਾ।
ਕਿਉਂ, ਕਿੱਥੇ ਗਏ ਘਰ ਦੇ?
ਉਹ ਤਾਂ ਡਾਕਟਰ ਦੇ ਗਏ ਨੇਗੇ, 3-4 ਘੰਟੇ ਤਾਂ ਉਹਨਾਂ ਨੂੰ ਆਰਾਮ ਨਾਲ ਲੱਗ ਜਾਣਗੇ।
ਅੱਛਾ ਚੱਲ, ਤੂੰ ਮੈਨੂੰ ਗੱਲ ਦੱਸ, ਕੀ ਕੰਮ ਲਈ ਬੁਲਾਇਆ ਤੂੰ ਮੈਨੂੰ ਹੁਣ?
ਯਾਰ ਅਜੇ ਦੇਖ, ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆਂਗੀ, ਮੇਰੇ ਘਰ ਦੇ ਨਾ ਮੇਰਾ ਵਿਆਹ ਕਰਨ ਲੱਗੇ ਨੇਗੇ ਤੇ ਹਾਲੇ ਤੱਕ ਤੈਂ ਵੀ ਨਹੀਂ ਆਪਣੇ ਘਰੇ ਗੱਲ ਕੀਤੀ ਹੈਗੀ।
ਉਹ ਯਾਰ, ਤੈਨੂੰ ਕਿਹਾ ਤਾਂ ਹੈ ਮੈਂ ਕਰ ਲੂੰ ਘਰੇ ਗੱਲ, ਕੋਈ ਨਾ, ਤੂੰ ਕਿਉਂ ਟੈਨਸ਼ਨ ਲੈਨੀ ਇੰਨੀ?
ਪਰ ਕਦੋਂ ਕਰੇਗਾ ਯਾਰ? ਜਦੋਂ ਮੇਰਾ ਵਿਆਹ ਕਰਤਾ ਉਦੋਂ ਕਰੇਗਾ ਗੱਲ? ਤੈਨੂੰ ਪਤਾ ਯਾਰ, ਦੇਖ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆਂ ਤੇ ਮੈਂ ਵਿਆਹ ਵੀ ਤੇਰੇ ਨਾਲ ਹੀ ਕਰਵਾਉਣਾਗਾ।
ਉਹ ਤੂੰ ਕੋਈ ਨਾ ਫਿਕਰ ਨਾ ਕਰ, ਮੈਂ ਕਰ ਲੈਣਾ ਘਰੇ ਗੱਲ।
ਪਰ ਕਦੋਂ ਕਰੇਗਾ ਤੂੰ? ਮੈਨੂੰ ਆਪਦਾ ਸਹੀ ਸਹੀ ਦੱਸ ਦੇ ਵੀ ਕਦੋਂ। ਅੱਜ ਘਰੇ ਜਾ ਕੇ ਗੱਲ ਕਰ ਲੈ, ਬਸ ਤੈਨੂੰ ਕਹਿਤੀ ਮੈਂ ਗੱਲ।
ਚੱਲ ਕੋਈ ਨਾ, ਮੈਂ ਕਰਦਾ ਘਰੇ ਗੱਲ, ਤੇ ਹੁਣ ਮੈਂ ਚੱਲਦਾ ਗਾ, ਤੁਹਾਡਾ ਕੋਈ ਗੁਆਂਢੀ ਗੁੰਡੀ ਵੀ ਨਾ ਦੇਖ ਲੈ।
ਹਾਂ ਠੀਕ ਆ, ਚੰਗਾ, ਗੱਲ ਕਰ ਲਈ।
ਚੱਲ ਚੰਗਾ, ਮੈਂ ਚੱਲਦਾ ਹੁਣ।
ਚੰਗਾ, ਧਿਆਨ ਨਾਲ ਜਾਈਂ, ਕੋਈ ਦੇਖ ਨਾ ਲਵੇ।
ਕੋਈ ਨਾ ਕੋਈ।
ਹੈ ਮੇਰਾ ਸਾਲਾ ਕੌਣ ਆ ਰਿਹਾ ਘਰੇ?
ਚੱਲ ਸ਼ੁਕਰ ਆ ਬਾਬੇ ਤੋਂ ਮੰਮੀ ਹੋਰ ਵੀ ਨਾ ਆ ਜਾਣਾ।
ਕੁੜੀ ਜੀ ਵੀ ਨਾਲ ਇਹਨਾਂ ਨੇ। ਚੱਲ ਕੁਲਵੀਰ ਨੂੰ ਹੀ ਪੁੱਛਾਂਗੇ।
ਆ ਕਿਵੇਂ ਫੋਨ ਆ ਗਿਆ ਅੱਜ ਇਹਦਾ? ਹੈਲੋ।
ਹੈਲੋ।
ਓਏ ਹਾਂ ਸੁੱਖੀ।
ਉਹ ਚੱਕ ਲਿਆ ਕਰ ਫੋਨ, ਕੀ ਮਨਾਣੀ ਤੇ ਪਾਰ ਕੇ ਥੀ ਘੰਟਾ ਹੋ ਗਿਆ ਮੈਨੂੰ ਫੋਨ ਲਾਉਂਦੇ ਨੂੰ, ਟਰ ਟਰ ਵੱਜੀ ਜਾਂਦਾ।
ਚੱਕ ਚੱਕ ਤਾਂ ਲਿਆ। ਅੱਜ ਕਿਵੇਂ ਯਾਦ ਕਰ ਲਿਆ ਅੱਜ?
ਚਾਹ ਭਾਰੀ ਸੀਗਾ। ਯਾਦ ਕਰ ਲਿਆ। ਉਹ ਸੱਚ ਵਧਾਈਆਂ ਤੁਹਾਨੂੰ।
ਕਿਵੇਂ ਓਏ, ਮੇਰੇ ਵਾਸਤੇ ਰਿਸ਼ਤਾ ਦੇਖ ਲਿਆ?
ਦੇਖ ਲੈ ਤੂੰ ਚੰਦ ਭਾਵੇਂ।
ਹਾਂ।
ਉਹ ਤੁਹਾਡੀ ਕੁੜੀ ਜੀ ਦੇ ਰਿਸ਼ਤੇ ਖਾਤਰ ਗੱਲ ਹੋਈ ਸੀ ਨਾ ਜਿਹੜੀ,
ਅੱਛਾ। ਹਾਂ।
ਮੁੰਡਾ ਕੱਲ ਨੂੰ ਆ ਰਿਹਾ।
ਅੱਛਾ, ਕੱਲ ਨੂੰ? ਉਹ
ਹਾਂ, ਮੁੰਡਾ ਕੱਲ ਨੂੰ ਆ ਰਿਹਾ, ਮੁੰਡਾ ਹੈਗਾ ਬਾਹਰਲਾ ਪੱਕਾ ਕੈਨੇਡਾ ਤੋਂ।
ਅੱਛਾ।
ਉਹ ਕਹਿੰਦਾ ਮੈਂ ਤਾਂ ਝੱਟ ਮੰਗਣੀ ਫੱਟ ਵਿਆਹ ਕਰਾਉਣਾ।
ਉਹ ਪਰ ਅਸੀਂ ਨੇ ਤਿਆਰੀ ਨਹੀਂ ਕਰੀ ਯਾਰ।
ਉਹ ਕੋਈ ਨਹੀਂ, ਉਹ ਕਹਿੰਦਾ ਸਾਰਾ ਖਰਚਾ ਮੈਂ ਉਹਦਾ ਆਪੇ ਕਰ ਦੂੰ, ਤਿੰਨ ਲੈਣੇ ਨਹੀਂ ਪੰਜ ਦੇਣੇ ਨਹੀਂ।
ਠੀਕ ਹੈ।
ਹਾਂ, ਤੁਸੀਂ ਮੇਰਾ ਕੜਾ ਤਿਆਰ ਰੱਖੋ ਬਸ।
ਚੱਲ ਕੋਈ ਨਾ ਕੋਈ ਨਾ, ਚੱਲ ਠੀਕ ਹੈ, ਫਿਰ ਮੈਂ ਮੰਮੀ ਨੂੰ ਦੱਸਦਾ ਨਾ ਮੇਰੀ ਨੂੰ।
ਓਕੇ, ਦੱਸ ਦੇ। ਮੰਮੀ ਦਾ ਵੀ ਕਰਾਉਣਾ ਤਾਂ ਉਹਦਾ ਵੀ ਕਰਾ ਦਾਂਗੇ, ਦੱਸ ਦੇ, ਕੋਈ ਚੱਕਰ।
ਹਾਂ ਹਾਂ ਠੀਕ। ਉਹ ਕੋਈ ਨਾ, ਤੂੰ ਯਾਰ ਮੈਂ ਐਵੇਂ ਮਜ਼ਾਕ ਜਿਹਾ ਨਾ ਕਰਿਆ ਕਰ, ਮੈਂ ਕਰਦਾ, ਮੈਂ ਮੰਮੀ ਨੂੰ ਕਹਿਣਾ।
ਓਕੇ।
ਠੀਕ ਹੈ ਠੀਕ ਹੈ। ਆ ਮੰਮੀ, ਓਏ ਆ ਜਾ।
ਹਾਂ, ਕੀ ਹੋ ਗਿਆ?
ਓਏ ਉਹਦਾ ਫੋਨ ਅੱਜ ਸੁੱਖੀ ਦਾ।
ਆ ਲੈ ਫੜ ਚਾਹ। ਆਇਆ ਸੀ?
ਹਾਂ, ਹੁਣ ਫੋਨ ਕਰਿਆ ਉਹਨੇ।
ਕੀ ਕਹਿੰਦਾ?
ਉਹ ਰਿਸ਼ਤੇ ਬਾਰੇ ਕਹਿੰਦਾ ਉਹ ਵੀ ਉਹ ਕੱਲ ਨੂੰ ਕਹਿੰਦੇ ਨੇ ਚੁੰਨੀ ਚੜਾ ਕੇ ਲੈ ਜਾਣਗੇ।
ਇਹ ਮੰਮੀ ਹੋਰ ਕੀ ਗੱਲਾਂ ਕਰੀ ਜਾਂਦੇ ਨੇਗੇ?
ਕੱਲ ਨੂੰ?
ਹੋਰ ਉਹ ਕਹਿੰਦਾ ਮੁੰਡਾ ਬਾਹਰੋਂ ਆ, ਬਾਹਰ ਵਾਲਾ ਕਿਵੇਂ ਮੰਨ ਗਿਆ ਇਹਦੇ ਵਾਸਤੇ?
ਤੈਨੂੰ ਕਾਹਦਾ ਜਲੇਵਾ ਵੇ? ਕਿਉਂ?
ਉਹ ਜਲੇਮਾ ਨੀ, ਮਗੇ ਦੇਖੀ ਨਹੀਂ ਕਰੀ ਨੀ ਹੈਗੀ, ਮਗ ਲੱਗੇ ਜਵਾਬ ਨਾ ਦੇ ਦੇ।
ਮੇਰੀ ਗੱਲ ਤਾਂ ਸੁਣ, ਉਹ ਜਿਹੜੇ ਬਾਹਲੇ ਪੜ੍ਹੇ ਲਿਖੇ ਹੁੰਦੇ ਨੇ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਮੇਰੀ ਗੱਲ ਸੁਣ, ਕੱਲ ਦੀ ਕਿਤੇ ਆਪਣੀ ਤਾਂ ਕੋਈ ਤਿਆਰੀ ਨਹੀਂ ਕੁਛ ਨਹੀਂ,
ਮੈਂ ਤਾਂ ਕਹਿਦਾ ਦੀ, ਕਹਿੰਦਾ ਉਹ ਪੈਸੇ ਪੂਸੇ ਆਪੇ ਲਾਊ ਸਾਰੇ।
ਹਾਏ, ਵਿਆਹ ਉਹ ਵੀ ਕੱਲ ਨੂੰ?
ਹੁਣ ਤਾਂ ਜਾਣਾ ਫਲਾਈਟ ਆ ਪਰਸੋਂ ਦੀ ਉਹਦੀ ਮੁੰਡੇ ਦੀ ਕਹਿੰਦੇ।
ਕੱਲ ਨੂੰ ਵਿਆਹ ਕਰ ਲੇਗਾ?
ਹਾਂ, ਕਹਿੰਦਾ ਵੀ ਉਹ ਵਗ ਜਾਣਾ ਫਿਰ ਇੰਨੇ ਫਿਰ ਮਹੀਨੇ 2 ਮਹੀਨੇ ਬਾਅਦ ਲੈ ਜੂ ਉਹਨੂੰ।
ਤੇ ਉਹ ਫਿਰ ਬਾਹਰ ਵਾਲੇ ਉਹ ਪਹਿਲਾਂ ਕੋਰਟ ਕਾਰਟ ਚ ਨਹੀਂ ਕਰਦੇ ਹੁੰਦੇ?
ਉਹ ਤਾਂ ਆਪ ਹੀ ਕਰਵਾਉਣਗੇ।
ਹਾਏ ਰੱਬਾ, ਮੈਂ ਤਾਂ ਜਮਾ ਹੀ ਪੱਟੀ ਗਈ। ਉੱਤੋਂ ਅਜੇ ਵੀ ਨਾ ਮੇਰੀ ਗੱਲ ਹੀ ਨਹੀਂ ਸੁਣਦਾ ਹੈਗਾ। ਕਿੰਨੀ ਵਾਰ ਕਹਤਾ ਵੀ ਘਰੇ ਗੱਲ ਕਰ ਲਾ।
ਠੀਕ ਹੈ ਨਾ, ਉਹ ਕਹਿੰਦਾ ਵੀ ਤਿਆਰੀ ਤੂਰੀ ਕਰ ਲਓ, ਮੈਂ ਮੰਮੀ ਨੂੰ ਕਹਿ ਦਾਂ ਤੇ ਅਸੀਂ ਕਰ ਲੈਂਦੇ ਹਾਂ।
ਫਿਰ ਆਪਾਂ ਐਂ ਕਰਦੇ ਆਂ, ਅੱਜ ਬਥੇਰਾ ਦਿਨ ਪਿਆ, ਆਪਾਂ ਜਿਹੜਾ ਮਾੜਾ ਮੋਟਾ ਸੂਟ ਸਾਟ ਲਿਆਉਣੇ ਨੇ ਅੱਜ ਹੀ ਲਿਆਉਣੇ ਨੇ, ਆਪਾਂ ਕਿਹੜਾ ਉਧਾਰ ਲਿਆਉਣਾ, ਤਾਂ ਨਗਦੋ ਨਗਦੀ ਚੱਕ ਲਿਆਵਾਂਗੇ ਆਪਣੇ ਵਾਣੀਏ ਤੋਂ।
ਹਾਂ ਹਾਂ, ਐਂ ਕਰ ਲੈ ਫਿਰ।
ਹਾਏ, ਮੈਂ ਤਾਂ ਅਜੇ ਨਾਲ ਗੱਲ ਕਰ ਲੈਣੀ ਆ ਵੀ ਜੇ ਕੋਰਟ ਮੈਰਿਜ ਕਰਾ ਸਕਦਾ ਤਾਂ ਕਰਾ ਲਾ, ਨਹੀਂ ਫਿਰ ਮੇਰਾ ਵਿਆਹ ਤਾਂ ਹੋ ਚੱਲਿਆ। ਹਾਂ।
ਛੇਤੀ ਦੀ ਚਾਹ ਪੀ ਫਿਰ।
ਫਿਰ ਤੇਰੇ ਮਾਮੇ ਨਾਲ ਗੱਲ ਕਰ ਲਾਂ ਮੈਂ?
ਦੇਖਦੇ। ਹਾਂ ਹਾਂ, ਕਰ ਲਈ।
ਨਿਬੇੜ ਦਿੰਨੇ ਆਪਾਂ ਫਿਰ, ਮੇਰੀ ਵੀ ਟੈਨਸ਼ਨ ਜਿੰਨੀ ਬੜੇ।
ਤੂੰ ਐ ਕਰ, ਉਹ ਕੁੜੀ ਨੂੰ ਕਰੇ ਜਾ ਕੇ ਮਾੜਾ ਜਿਹਾ।
ਤੇ ਤਿਆਰ ਤਾਂ ਪਾਰਲਰ ਚੋਂ ਕਰਾਣੀ ਹੈ, ਸਵੇਰੇ ਸਵੇਰੇ ਉਹ ਕਰ ਲਾਂਗੇ। ਅੱਜ ਗੱਲ ਕਰ ਲੈਣੀ ਆ ਮੈਂ ਪਾਰਲਰ ਵਾਲੀ ਨਾਲ।
ਉਹ ਤਾਂ ਸਾਰਾ ਹੋ ਜਾਊਗਾ ਟਾਈਮ ਤੇ, ਤੂੰ ਬਸ ਇੱਕ ਵਾਰ ਤਿਆਰੀ ਕਰ ਲੈ।
ਚੱਲ ਰੱਬਾ ਸ਼ੁਕਰ ਹੈ ਤੇਰਾ, ਮੇਰੀ ਧੀ ਦਾ ਵੀ ਬਣਿਆ ਕਿਤੇ ਰਿਸ਼ਤਾ। ਐਂ ਟੈਨਸ਼ਨ ਸੀ ਵੀ ਪਤਾ ਨਹੀਂ ਇਹਦੇ ਰੰਗ ਪੱਕੇ ਕਰਕੇ ਕੋਈ ਪਸੰਦ ਕਰੇਗਾ ਕਿ ਨਹੀਂ ਕਰੇਗਾ। ਐਂ ਹੁੰਦਾ ਕਹਿੰਦੇ ਕਾਲੇ ਕਰਮਾਂ ਵਾਲੇ ਹੁੰਦੇ ਨੇ, ਹਨਾ? ਚੱਲ ਤੇਰਾ ਵੀ ਬਣ ਜਾਊ ਹੁਣ ਵਧੀਆ।
ਹੂੰ। ਚੱਲ ਕੋਈ ਨਾ, ਚੱਲ ਤੂੰ ਕਰ ਦੇ ਮਾਮੇ ਉਹਨੂੰ ਫੋਨ ਜਾ ਕੇ।
ਚੱਲ ਠੀਕ ਹੈ, ਚੰਗਾ।
ਪਹਿਲਾਂ ਇਹਦੇ ਨਾਲ ਗੱਲ ਕਰਾਂ। ਹੈਲੋ, ਹਾਂ ਜੀ, ਕਿੱਥੇ ਆ ਤੂੰ? ਯਾਰ ਤੈਨੂੰ ਹਜੇ ਵੀ ਮਜ਼ਾਕ ਸੁੱਝਦਾ? ਦਿਲ ਦੁਲ ਨੂੰ ਤੂੰ ਮਾਰ ਗੋਲੀ। ਮੇਰਾ ਵਿਆਹ ਰੱਖਤਾ, ਹਾਂ ਉਹ ਵੀ ਕੱਲ ਨੂੰ। ਜੇ ਕੋਰਟ ਮੈਰਿਜ ਕਰਾ ਸਕਦਾ ਤਾਂ ਕਰਾ ਲਾ, ਬਸ ਤੇਰੇ ਕੋਲ ਆਖਰੀ ਮੌਕਾ ਗਾ, ਨਹੀਂ ਫਿਰ ਕੱਲ ਨੂੰ ਮੇਰਾ ਵਿਆਹ ਹੋ ਜਾਣਾਗਾ। ਤੂੰ ਕਿਹੜਾ ਸੁਣਦਾ? ਤੈਨੂੰ ਕਿੰਨੀ ਵਾਰ ਤਾਂ ਕਹਿਤਾ, ਜੇ ਲੈ ਕੇ ਜਾ ਸਕਦਾ ਤਾਂ ਬਸ ਫਿਰ ਅੱਜ ਲੈ ਜਾ। ਠੀਕ ਆ। ਕੋਈ ਦੇਖ ਵੀ ਨਾ ਲਵੇ।
ਆਹੋ, ਫਿਰ ਤਾਂ ਨਾ ਸਿਰ ਜੇ ਚੱਕਰ ਆਈ ਜਾਂਦਾ। ਕੀ ਹੋ ਗਿਆ?
ਸਿਰ ਦੁਖੀ ਜਾਂਦਾ ਮੇਰਾ।
ਮੈਨੂੰ ਵੀ ਚੱਕਰ ਜਿਹੇ ਆਈ ਜਾਂਦੇ ਨੇ। ਐ ਕਰ, ਤੂੰ ਨਾ ਕਿਰਨ ਨੂੰ ਉਠਾ, ਉਹ ਚਾਹ ਬਣਾ ਲੇਗੀ ਤੇ ਆਪਾਂ ਫਿਰ ਨਾ ਆਪਾਂ ਫਿਰ ਤਿਆਰੀ ਤੁਰੀ ਕਰਾਉਂਦੇ ਆ।
ਤੂੰ ਕਹਿਣਾ ਸੀ।
ਮੈਂ ਉਹਨੂੰ ਭੈਣ ਨੂੰ ਬੁਲਾਉਣੀ ਆ, ਬਸ ਆਉਂਦੀ ਹੀ ਹੋਣੀ ਉਹ ਵੀ। ਹਾਂ।
ਉਹ ਤੂੰ ਕਿਵੇਂ ਆ ਗਿਆ ਸਵੇਰੇ ਸਵੇਰੇ?
ਉਹ ਯਾਰ ਬਾਈ, ਮੈਂ ਤਾਂ ਨਾ
ਆ ਜਾ, ਬਹਿ ਜਾ ਪੁੱਤ ਇੱਧਰ ਬਹਿ ਜਾ।
ਬਸ ਬੈਠੇ ਮਾਸੀ, ਮੈਂ ਤਾਂ
ਕਿਵੇਂ ਸਵੇਰੇ ਸਵੇਰੇ ਗੇੜਾ ਮਾਰ ਲਿਆ ਤੂੰ?
ਬਸ ਕੁਛ ਪੁੱਛਣ ਜਿਹੇ ਆਇਆ ਸੀ ਤੁਹਾਤੋਂ।
ਕੀ ਕੁਛ?
ਪੁੱਛਣਾ ਕੀ ਹੈ, ਇਹੀ ਪੁੱਛਣਾ ਹੋਗਾ ਵੀ ਕੁੜੀ ਦਾ ਵਿਆਹ ਰੱਖਤਾ, ਦੱਸਿਆ ਨਹੀਂ ਹੈ। ਬਈ ਸਾਨੂੰ ਕਾਹਲੀ ਸੀ, ਮੁੰਡਾ ਬਾਹਰਲਾ ਮਿਲ ਗਿਆ, ਵੀ ਅੱਜ ਚੁੰਨੀ ਚੜਾਵਾ ਕਰਾਂਗੇ ਹੈ।
ਨਹੀਂ ਮਾਸੀ, ਉਹ ਗੱਲ ਨਹੀਂ ਮਾਸੀ, ਕਿਵੇਂ ਜੇ ਕਵਾਂ ਗੱਲ, ਕੀ ਪਤਾ ਤੁਸੀਂ ਗੁੱਸਾ ਮੰਨ ਜਾਓ।
ਵੇ ਪੁੱਤ, ਦੱਸ ਗੱਲ ਕੀ ਹੈ? ਕਿਉਂ ਐਡਾ ਸੀਰੀਅਸ ਹੋਇਆ ਪਿਆ ਤੂੰ? ਕੀ ਹੋ ਗਿਆ?
ਮਾਸੀ, ਕਿਵੇਂ ਜੇ ਕਵਾਂ?
ਉਹ ਤੂੰ ਕੁੜੀ ਨੂੰ ਉਠਾ ਅੰਦਰੋਂ ਵੀ ਉਹ ਚਾਹ ਬਣਾ ਲੇਗੀ।
ਉਹ ਮਾਸੀ, ਮੈਂ ਕਰਨ ਬਾਰੇ ਗੱਲ ਕਰਨਾ ਸੀ, ਮਹਾਂ ਕਰਨ ਕਿੱਥੇ ਹੈ?
ਓਏ ਅੰਦਰ ਪਈ ਆ ਤਾਂ ਸਹੀ।
ਕਿਰਨ ਪੁੱਤ ਸੁੱਤੀ ਪਈ, ਕੀ ਗੱਲ?
ਅੰਦਰ ਨਹੀਂ ਹੈਗੀ ਉਹ। ਉਹ ਨਾ ਮੈਨੂੰ ਐਂ ਲੱਗਿਆ, ਮੈਂ ਸੈਰ 'ਤੇ ਜਾਂਦਾ ਨਾ ਆਪਣਾ ਤੜਕੇ, ਅਤੇ ਮੈਨੂੰ ਹੁਣ ਐਂ ਲੱਗਿਆ ਮੈਨੂੰ ਉੱਥੇ ਮੈਂ ਕਿਸੇ ਮੁੰਡੇ ਨਾਲ ਦੇਖੀ ਵੀ ਬੈਗ ਬੂਗ ਸੀ ਉਹਦੇ ਹੱਥ 'ਚ, ਮੈਨੂੰ ਲੱਗਦਾ ਭੱਜ
ਕਿਉਂ? ਹਾਂ।
ਉਹ
ਗਈ ਉਹ।
ਤੂੰ ਜਾ ਵੇਖ ਕੇ ਅੰਦਰ।
ਘਰੇ ਹੀ ਆ ਯਾਰ ਉਹ ਤਾਂ।
ਅੰਦਰ ਵੇਖ।
ਮੈਨੂੰ ਕਿਹੜਾ ਮਾਸੀ ਕੋਈ ਇਹ ਗੱਲ 'ਚ ਵੀ ਕਰਕੇ ਮੈਨੂੰ ਕੋਈ ਮਜ਼ਾ ਆ ਰਿਹਾ ਜਾਂ ਮੈਂ ਤੁਹਾਡੀ ਭਾਨੀ ਮਾਰ ਰਿਹਾ ਮੈਂ ਤਾਂ।
ਪੁੱਤ, ਸੱਚੀ?
ਹਾਂ, ਮੈਨੂੰ ਲੱਗਿਆ, ਤੁਸੀਂ ਇੱਕ ਵਾਰ ਦੇਖ ਤਾਂ ਲਓ।
ਚੰਗੀ ਤਰ੍ਹਾਂ ਵੇਖ।
ਮਾਂ, ਹੈ ਨਹੀਂ ਅੰਦਰ ਤਾਂ।
ਫੋਨ
ਨਾ ਇੱਧਰ ਹੀ ਨਾ ਉੱਧਰਲੇ ਕਮਰੇ 'ਚ।
ਫੋਨ ਲਾ ਕੇ ਦੇਖੋ।
ਫੋਨ ਲਾ ਫਿਰ ਉਹਨੂੰ। ਲਾ ਛੇਤੀ ਫੋਨ।
ਹਾਂ।
ਪਤਾ ਹੈ?
ਮੰਮੀ, ਲੱਗਦਾ ਨਹੀਂ, ਬੰਦ ਆਈ ਜਾਂਦਾ ਹੈ।
ਆਏ ਕਰ, ਆਪਾਂ ਚੱਲੀਏ ਸਟੇਸ਼ਨ ਤੇ।
ਮਾਸੀ, ਉੱਥੇ ਜਾਏ ਦਾ ਹੁਣ ਕੋਈ ਫਾਇਦਾ ਨਹੀਂ, ਕਿਉਂਕਿ ਮੇਰੇ ਹਿਸਾਬ ਨਾਲ ਜਿਹੜੇ ਉਹ ਹਿਸਾਬ ਨਾਲ ਖੜੇ ਉਹ 7 ਵਜੇ ਟ੍ਰੇਨ ਚੜ੍ਹ ਗਏ ਹੋਣੇ। ਹੁਣ ਮੈਨੂੰ ਘੰਟੇ ਵਾਂਗੂ ਹੋ ਗਿਆ ਸਾਰਾ ਇਹ। ਹਾਏ। ਚੱਲ ਮਾਸੀ, ਮੈਂ ਐਂ ਕਰਦਾ, ਮੈਂ ਫਿਰ ਵੀ ਮੁੰਡੇ ਲੈ ਕੇ ਜਾਂਦਾ, ਤੁਸੀਂ ਇੱਧਰ ਉੱਧਰ ਦੇਖ ਲਓ, ਕਿਉਂਕਿ ਭੁਲੇਖਾ ਲੱਗ ਜਾਂਦਾ ਉਹਦੇ ਬਾਗਲ ਬੁੱਗਲ ਸਾਈਡ ਦੇਖ ਲਓ।
ਤੂੰ ਉਦੋਂ ਹੀ ਸਾਨੂੰ ਫੋਨ ਕਿਉਂ ਨਹੀਂ ਕੀਤਾ?
ਮੈਂ ਬਸ ਮੇਰੇ ਕੋਲ ਫੋਨ ਨਹੀਂ ਸੀ, ਮੈਂ ਤਾਂ ਘਰੇ ਆਇਆ, ਬਹੁਤ ਟਾਈਮ ਲੱਗ ਗਿਆ। ਮੈਂ ਮਾੜਾ ਜਿਹਾ ਮੈਂ ਦੇਖਦਾ ਜਾ ਕੇ।
ਹਾਏ ਰੱਬਾ, ਹੁਣ ਕੀ ਕਰਾਂਗੇ?
ਤੈਨੂੰ ਕਿਹਾ ਨਹੀਂ ਸੀ ਮੈਂ ਵੀ ਮਾੜੀ ਮੋਟੀ ਨਿਗਾਹ ਰੱਖਣਾ ਉਹਦੀ?
ਨਿਗਾਹ ਨੂੰ ਕਿਹੜਾ ਪਤਾ ਸੀ ਉਹਦਾ, ਉਹਨੇ ਕਿਹੜਾ ਕਦੀ ਇਹੋ ਜਿਹਾ ਸ਼ੱਕ ਹੀ ਨਹੀਂ ਪਿਆ ਮੈਨੂੰ ਤੇ।
ਕਾਲੇ ਮੂੰਹ ਵਾਲੀ ਕਰ ਗਈ ਕਾਲਾ ਮੂੰਹ ਤੇਰਾ।
ਹੁਣ ਕੀ ਜਵਾਬ ਦੇਵਾਂਗੇ ਆਪਾਂ ਰਿਸ਼ਤੇ ਵਾਲੇ ਨੂੰ?
ਹੁਣ ਕੀ ਦੇਣਾ ਜਵਾਬ?
ਹਾਏ ਰੱਬਾ।
ਕਹੀਂ ਜਿਹੜਾ ਕੁਛ ਕਹਿਣਾ।
ਹਾਏ, ਤੂੰ ਫੋਨ ਲਾ ਫਿਰ, ਮੈਂ ਲਾਨੀ ਆ।
ਹੁਣ ਨਹੀਂ ਲੱਗਦਾ ਹੈਗਾ, ਹੁਣ ਕੀ ਫਾਇਦਾ ਫੋਨ ਲਾਉਣ ਦਾ? ਜਿਹੜਾ ਕੁਛ ਕਰਨਾ ਸੀ ਕਰ ਗਈ ਉਹ।
ਬੰਦ ਪਿਆ ਫੋਨ ਦਾ।